ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Harnaaz Creations Raikot ਤੋਂ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਆਪਣੀ ਜਿਹੜੀਆਂ ਲਾਸਟ ਵੀਡੀਓਜ਼ ਨੇ, ਤੁਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਐਪਰੀਸ਼ੀਏਟ ਕੀਤਾ। ਹਾਂਜੀ, ਇੱਕ ਮੈਂ ਸਪੈਸ਼ਲ ਅਨਾਉਂਸਮੈਂਟ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਜਿਹੜੀ ਆਪਾਂ ਰੱਖੜੀ ਹੈਂਪਰ ਦੇ ਉੱਤੇ ਵੀਡੀਓ ਪਾਈ ਸੀ, ਉਹਦੇ ਰਿਗਾਰਡਿੰਗ ਬਹੁਤ ਜ਼ਿਆਦਾ ਆਪਾਂ ਨੂੰ ਕੁਆਰੀਜ਼ ਆਈਆਂ ਤੇ ਬਹੁਤ ਆਰਡਰ ਵੀ ਆਏ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਾਂ ਨੂੰ ਆਰਡਰ ਪਲੇਸ ਕੀਤੇ ਨੇ, ਤੇ ਕਈ ਭੈਣਾਂ ਦੀਆਂ ਕੁਆਰੀਜ਼ ਆ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਨੇ, ਤੇ ਉਹਨਾਂ ਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਤੁਹਾਡੇ ਆਰਡਰ ਨੇ ਉਹ ਕਨਫਰਮ ਕਰ ਦਿਓ, because Rakhri ਦੇ ਵਿੱਚ ਬਹੁਤ ਥੋੜ੍ਹੇ ਦਿਨ ਰਹਿ ਗਏ ਹੈਗੇ, ਤੇ ਤਾਂ ਕਿ ਤੁਹਾਡੇ ਜਿਹੜੇ ਮਤਲਬ ਆਰਡਰ ਨੇ ਉਹ ਟਾਈਮ ਤੇ ਪਹੁੰਚ ਜਾਣ। ਅੱਜ ਦੀ ਵੀਡੀਓ ਜਿਹੜੀ ਆਪਣੀ ਬਹੁਤ ਸਪੈਸ਼ਲ ਰਹਿਣ ਵਾਲੀ ਹੈ, ਤੁਸੀਂ ਲਾਸਟ ਤੱਕ ਵਾਚ ਕਰਿਓ। ਤੇ ਅੱਜ ਦੀ ਵੀਡੀਓ ਸਪੈਸ਼ਲ ਆਪਣੀ ਮਤਲਬ ਬਹੁਤ ਹੀ ਟ੍ਰੈਡੀਸ਼ਨਲ ਲੁੱਕ ਦੇ ਵਿੱਚ ਆਪਾਂ ਲਹਿੰਗੇ ਲੈ ਕੇ ਆਏ ਆ, ਤੇ ਜਿਨ੍ਹਾਂ ਨੂੰ ਤੁਸੀਂ ਤੀਆਂ ਦੇ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ ਤੇ ਜਾਗੋ ਤੇ ਵੀ ਮਤਲਬ ਵੇਅਰ ਕਰ ਸਕਦੇ ਹੋ। ਤੇ ਮੈਂ ਵਨ ਬਾਏ ਵਨ ਤੁਹਾਨੂੰ ਸ਼ੋਅ ਕਰਦੀ ਹਾਂ, ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਨੇ ਇਹਦੇ ਵਿੱਚ। ਹਾਂਜੀ, ਜਿਹੜਾ ਫਸਟ ਕਲਰ ਆਪਣੇ ਕੋਲੇ ਮਜੈਂਟਾ ਕਲਰ 'ਚ ਰਹੂਗਾ। ਇਹਦੇ ਵਿੱਚ ਆਪਣੇ ਕੋਲੇ ਚਨੌਨ ਦਾ ਦੁਪੱਟਾ ਗਾ, ਪ੍ਰੋਪਰ ਲੇਸ ਲੱਗੀ ਹੋਈ ਆ, ਤੇ ਜਿਹੜੀ ਸ਼ਰਟ ਰਹੂਗੀ ਫੁਲਕਾਰੀ ਵਰਕ ਦੀ ਹੈ, ਬੈਕ ਫਰੰਟ ਦੋਨੇ ਹੀ ਫੁਲਕਾਰੀ ਵਰਕ ਹੋਇਆ ਹੋਇਆ, ਤੇ ਕਰੇਬ ਦੇ ਉੱਤੇ ਆਪਣਾ ਇਹ ਘੱਗਰਾ ਬਣਿਆ ਹੋਇਆ। ਨੀਚੇ ਇਹਦੇ ਮਤਲਬ ਉਦਾਂ ਹੀ ਬਾਰਡਰ ਬਣਿਆ ਹੋਇਆ ਹੈਗਾ ਫੁਲਕਾਰੀ ਦਾ। ਬਹੁਤ ਸੋਹਣੀ ਲੁੱਕ ਆਉਂਦੀ ਆ। ਇਹਦਾ ਨੈਕਸਟ ਕਲਰ ਵੀ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਹਾਂਜੀ, ਸੈਕਿੰਡ ਕਲਰ ਆਪਣਾ ਔਰੇਂਜ 'ਚ ਰਹਿਣ ਵਾਲਾ, ਸੇਮ ਉਦਾਂ ਹੀ ਇਹਦੇ ਦੇ ਵੀ ਚਨੌਨ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਹੋਈ ਆ, ਲੇਸ ਲੱਗੀ ਆ। ਤੇ ਇਹਦੀ ਵੀ ਸ਼ਰਟ ਮਤਲਬ ਫੁਲਕਾਰੀ ਵਰਕ 'ਚ ਰਹੂਗੀ, ਬੈਕ ਫਰੰਟ ਦੋਨੇ ਫੁਲਕਾਰੀ ਵਰਕ ਆ। ਤੇ ਜਿਹੜਾ ਇਹਦਾ ਘੱਗਰਾ ਗਾ ਉਹ ਥੋੜ੍ਹਾ ਜਿਹਾ ਡਿਫਰੈਂਟ ਡਿਜ਼ਾਈਨ ਕੀਤਾ ਹੋਇਆ, ਮਤਲਬ ਇਹ 'ਚ ਲੇਸਿਸ ਨਾਲ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਆ। ਬਹੁਤ ਸੋਹਣੀ ਲੁੱਕ ਆਉਂਦੀ ਹੈ। ਹਾਂਜੀ, ਥਰਡ ਕਲਰ ਆ ਜਿਹੜਾ ਆਪਾਂ ਇਹ ਆਪਣਾ ਮਤਲਬ ਆਫ ਵਾਈਟ ਦੇ ਨਾਲ ਆਪਾਂ ਕੰਟਰਾਸਟ ਕੀਤਾ ਹੋਇਆ। ਇਹਦੇ ਨਾਲ ਵੀ ਸੇਮ ਚਨੌਨ ਦਾ ਦੁਪੱਟਾ ਰਹੇਗਾ, ਕਰੇਬ ਦਾ ਘੱਗਰਾ ਰਹੇਗਾ ਤੇ ਪ੍ਰੋਪਰ ਮਤਲਬ ਫੁਲਕਾਰੀ ਦਾ ਬਾਰਡਰ ਬਣਿਆ ਹੋਇਆ, ਤੇ ਬੈਕ ਫਰੰਟ ਮਤਲਬ ਇਹਦੇ ਦੋਨੇ ਹੀ ਫੁਲਕਾਰੀ ਦਾ ਵਰਕ ਰਹੇਗਾ। ਇਹ ਤਿੰਨੇ ਪੀਸ ਨੇ ਜਿਹੜੇ ਆਪਣੇ ਸੈਮੀ ਸਟਿਚ ਨੇ, ਤੁਸੀਂ ਆਪਣੇ ਹੀ ਮੈਜ਼ਰਮੈਂਟ ਦੇ ਅਕੋਰਡਿੰਗ ਇਹਨਾਂ ਨੂੰ ਐਡਜਸਟ ਕਰਵਾ ਸਕਦੇ ਹੋ। ਤੁਹਾਨੂੰ ਤਿੰਨਾਂ ਪੀਸਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਸਾਡਾ WhatsApp number ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਹਾਂਜੀ, ਇਸ ਤਰ੍ਹਾਂ ਦਾ ਕੋਈ ਵੀ ਤੁਸੀਂ ਪੀਸ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਪੀਸਾਂ 'ਚੋਂ ਤੁਹਾਨੂੰ ਕੋਈ ਵੀ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਦਿਓ ਤੇ ਆਪਾਂ ਤੁਹਾਨੂੰ ਉੱਦਾਂ ਹੀ ਡਿਸਪੈਚ ਕਰਾ ਦਾਂਗੇ। ਜੇ ਤੁਸੀਂ ਇਹਨੂੰ ਸੈਮੀ ਸਟਿਚ ਲੈਣਾ, ਤੁਸੀਂ ਇੱਦਾਂ ਵੀ ਬਾਏ ਕਰ ਸਕਦੇ ਹੋ। ਜੇ ਤੁਸੀਂ ਆਪਣੀ ਮੈਜ਼ਰਮੈਂਟ ਦੇ ਅਕੋਰਡਿੰਗ ਉਹਨੂੰ ਬਣਵਾਉਣਾ, ਤਾਂ ਆਪਾਂ ਤੁਹਾਨੂੰ ਸਟਿਚ ਕਰਕੇ ਵੀ ਦੇ ਦਾਂਗੇ। ਮਤਲਬ ਦੋਨੇ ਅਵੇਲੇਬਲ ਆ, ਸੈਮੀ ਸਟਿਚ ਵੀ ਤੇ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ।
ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਹਜੇ ਤੱਕ ਸਾਡਾ YouTube channel subscribe ਨਹੀਂ ਕੀਤਾ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੰਸਟਾ ਪੇਜ ਨੂੰ ਫੋਲੋ ਕਰ ਲਓ। ਅਸੀਂ ਹੁਣ ਨਵਾਂ ਸਟਾਕ ਰੈਡੀ ਕਰ ਰਹੇ ਹਾਂਗੇ ਪਰਾਂਦਿਆਂ ਤੇ। ਆਪਣੀ ਲਾਸਟ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਮਤਲਬ ਪਿਆਰ ਦਿੱਤਾ, ਵਧੀਆ ਮਤਲਬ ਰਿਸਪੌਂਸ ਆਇਆ ਆਪਣਾ, ਤਾਂ ਆਪਾਂ ਨਵਾਂ ਸਟਾਕ ਰੈਡੀ ਕਰ ਰਹੇ ਹਾਂ ਤੇ ਜਲਦੀ ਹੀ ਆਪਾਂ YouTube ਤੇ ਇੰਸਟਾ ਤੇ ਤੁਹਾਡੇ ਲਈ ਮਤਲਬ ਨਵੇਂ-ਨਵੇਂ ਡਿਜ਼ਾਈਨ ਲੈ ਕੇ ਆਵਾਂਗੇ। ਇੱਦਾਂ ਹੀ ਤੁਸੀਂ ਸਾਡੇ ਨਾਲ ਬਣੇ ਰਹੋ। Thank you.